ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਆਮ ਆਦਮੀ ਪਾਰਟੀ ਤੇ ਭਾਜਪਾ ਵੱਲੋਂ ਲਗਾਤਾਰ ਕਾਂਗਰਸ ਨੂੰ ਡੈਂਟ ਪਾਏ ਜਾ ਰਹੇ ਹੈ। ਕਾਂਗਰਸ ਦੇ ਅੰਦਰ ਵੱਡਾ ਖਲਾਅ ਦਿਖਾਈ ਦਿੰਦਾ ਹੈ। ਕਾਂਗਰਸ ਦੇ ਅੰਦਰ ਖਾਨਾ ਜੰਗੀ ਤੇ ਧੜੇਬੰਦੀ ਵੀ ਦਿਖਾਈ ਦਿੰਦੀ ਹੈ ਤੇ ਬਹੁਤ ਸਾਰੀਆਂ ਕੋਸ਼ਿਸ਼ਾਂ ਹੁਣ ਸਿਆਸਤਦਾਨ ਇਸ ਕਰਕੇ ਕਰਦੇ ਵਿਖਾਈ ਦੇ ਰਿਹਾ ਹੈ ਕਿ ਚੋਣਾਂ ਦੇ ਇਸ ਮਾਹੌਲ ਦੇ ਵਿੱਚ ਕਾਂਗਰਸ ਪਾਰਟੀ ਨੂੰ ਕਿੱਥੇ ਟਿਕਾ ਕੇ ਰੱਖਿਆ ਜਾ ਸਕਦਾ ਹੈ, ਕਿੱਥੇ ਬਣਾ ਕੇ ਰੱਖਿਆ ਜਾ ਸਕਦਾ ਹੈ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਵੱਡੇ ਝਟਕੇ ਦਿੱਤੇ, ਭਾਜਪਾ ਨੇ ਵੱਡੇ ਉਲਟਫੇਰ ਕੀਤੇ, ਤਾਂ ਹੁਣ ਕਾਂਗਰਸ ਵੀ ਦਾਅ ਪੇਚ ਚੱਲਣਾ ਚਾਹੁੰਦੀ ਹੈ ਤੇ ਇਹਨਾਂ ਦਾਅ ਪੇਚਾਂ ਨਾਲ ਚੱਲ ਕੇ ਹੀ ਕਾਂਗਰਸ ਸੱਤਾ ਵਿੱਚ ਬਣੀ ਰਹਿ ਸਕਦੀ ਹੈ। ਤਾਂ ਜਿੱਥੇ ਚੋਣਾਂ ਦੇ ਇਸ ਮਹਾਕੁੰਭ ਦੇ ਵਿੱਚ ਸਿਆਸੀ ਪਾਰਟੀਆਂ ਲਈ, ਸਿਆਸਤਦਾਨਾਂ ਲਈ ਵੱਡਾ ਇਮਤਿਹਾਨ ਹੋਵੇਗਾ, ਉੱਥੇ ਵੋਟਰਾਂ ਲਈ ਵੀ ਵੱਡਾ ਇਮਤਿਹਾਨ ਇਸ ਕਰਕੇ ਹੋ ਸਕਦਾ ਹੈ ਕਿ ਉਹਨਾਂ ਨੇ ਆਪਣੀ ਵੋਟ ਦੇ ਨਾਲ ਕਿੱਡਾ ਕੁ ਇਨਸਾਫ ਕੀਤਾ। ਤਾਂ ਕਿਹਾ ਜਾ ਰਿਹਾ ਕਿ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਸਖਤ ਮੁਕਾਬਲੇ ਹੋਣਗੇ, ਫਸਵੇਂ ਮੁਕਾਬਲੇ ਹੋਣਗੇ। ਇੱਥੋਂ ਤੱਕ ਕਿ ਜਿਹੜੇ ਐਗਜ਼ਿਟ ਪੋਲ ਆਉਂਦੇ ਆ, ਜਿਹੜੇ ਅੰਦਾਜ਼ੇ ਨਤੀਜਿਆਂ ਨੂੰ ਲੈ ਕੇ ਲਗਾਏ ਜਾਂਦੇ ਆ, ਉਹਨਾਂ ਵਿੱਚ ਵੀ ਵੱਡਾ ਉਲਟ ਫੇਰ ਦਿਖਾਈ ਦਿੰਦਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਦੀ ਵੀ ਜਿੱਤ ਜਾਂ ਹਾਰ ਨੂੰ ਲੈ ਕੇ ਸਪਸ਼ਟਤਾ ਨਹੀਂ ਦਿਖਾਈ ਜਾ ਸਕਦੀ। ਤਾਂ ਹੁਣ ਗੱਲ ਕਰਾਂਗੇ ਜਿਸ ਤਰ੍ਹਾਂ ਦੀ ਕੋਸ਼ਿਸ਼ ਕਾਂਗਰਸ ਵਾਲੇ ਪੱਖ ਤੋਂ ਹੋਈ ਹੈ, ਜਾਂ ਕਹਿ ਸਕਦੇ ਹਾਂ ਕਿ ਕਾਫੀ ਲੰਮੇ ਸਮੇਂ ਤੋਂ ਪਟਿਆਲਾ ਵਿੱਚ ਕਾਂਗਰਸ ਅਜਿਹਾ ਉਮੀਦਵਾਰ ਪਰਨੀਤ ਕੌਰ ਦੇ ਸਾਹਮਣੇ ਰੱਖਣਾ ਚਾਹੁੰਦੀ ਸੀ ਕਿ ਪਟਿਆਲਾ ਦੇ ਵਿੱਚ ਸਖਤ ਟੱਕਰ ਕੈਪਟਨ ਪਰਿਵਾਰ ਨੂੰ ਦਿੱਤੀ ਜਾ ਸਕੇ, ਪਰਨੀਤ ਕੌਰ ਨੂੰ ਦਿੱਤੀ ਜਾ ਸਕੇ, ਕਿਉਂਕਿ ਭਾਜਪਾ ਨੇ ਪਰਨੀਤ ਕੌਰ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ ਹੈ। ਤੇ ਦੂਜੇ ਪਾਸੇ ਜਿਹੜੀਆਂ ਕੋਸ਼ਿਸ਼ਾਂ ਕਾਂਗਰਸ ਵਾਲੇ ਪੱਖ ਤੋਂ ਲਗਾਤਾਰ Dr.Gandhi ਨੂੰ ਮਨਾਉਣ ਲਈ ਕੀਤੀਆਂ ਜਾ ਰਹੀਆਂ ਸੀ, ਉਹ ਵੀ ਸਿਰੇ ਚੜ੍ਹਦੀਆਂ ਵਿਖਾਈ ਦਿੱਤੀਆਂ। ਤਾਂ ਕਹਿ ਸਕਦੇ ਹਾਂ ਕਿ ਜਦੋਂ ਹੁਣ Dr.Gandhi ਨੂੰ ਕਾਂਗਰਸ ਨੇ ਮਨਾ ਲਿਆ ਹੈ ਤੇ ਹੁਣ Dr.Gandhi ਨੇ ਦਿੱਲੀ ਕਾਂਗਰਸ ਹੈੱਡਕੁਆਟਰ ਤੇ ਜਾ ਕੇ ਕਾਂਗਰਸ ਦਾ ਹੱਥ ਫੜ ਲਿਆ ਹੈ, ਕਾਂਗਰਸ ਦੇ ਵਿੱਚ ਜੁਆਇਨਿੰਗ ਕਰ ਲਈ ਹੈ। ਤਾਂ ਜਿਵੇਂ ਹੀ ਡਾਕਟਰ Dharamvira Gandhi ਕਾਂਗਰਸ ਦੀ ਸੀਟ ਤੋਂ ਉਮੀਦਵਾਰ ਬਣ ਕੇ ਜਾਂ ਰਸਮੀ ਐਲਾਨ ਤੋਂ ਬਾਅਦ ਚੋਣ ਮੈਦਾਨ ਵਿੱਚ ਦਿਖਾਈ ਦੇਣਗੇ, ਤਾਂ ਇੱਕ ਸਖਤ ਮੁਕਾਬਲਾ ਪਟਿਆਲਾ ਸੀਟ ਤੋਂ ਹੋ ਸਕਦਾ ਹੈ। ਤਾਂ ਕਿਹਾ ਜਾ ਰਿਹਾ ਕਿ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ, ਭਾਜਪਾ ਵੱਲੋਂ ਪ੍ਰਨੀਤ ਕੌਰ ਹੋਣਗੇ ਤੇ ਕਾਂਗਰਸ ਵੱਲੋਂ ਡਾਕਟਰ Dharamvira Gandhi ਹੋਣਗੇ। ਤਾਂ ਜਿਵੇਂ ਹੀ ਅੱਜ Dr.Gandhi ਨੇ ਕਾਂਗਰਸ ਜੁਆਇਨ ਕੀਤੀ ਹੈ ਤਾਂ ਕੁਝ ਖੁਲਾਸੇ ਵੀ ਉੱਥੇ ਉਹਨਾਂ ਨੇ ਕੀਤੇ ਹੈ ਤੇ ਕੁਝ ਗੱਲਾਂ ਨੂੰ ਗੋਲ-ਮੋਲ ਵੀ ਕੀਤਾ ਹੈ। ਜਿਸ ਤਰ੍ਹਾਂ ਦੇ ਸਵਾਲ ਜਵਾਬ ਪੱਤਰਕਾਰਾਂ ਵੱਲੋਂ ਕੀਤੇ ਜਾ ਰਹੇ ਸਨ ਤਾਂ ਉਹਨਾਂ ਦਾ ਸਵਾਲ ਜਵਾਬ ਵੀ ਉਹ ਗੋਲ ਕਰਦੇ ਨਜ਼ਰ ਆਏ ਆ। ਤਾਂ ਸਭ ਤੋਂ ਪਹਿਲਾਂ ਚਰਚਾ ਕਰਾਂਗੇ ਕਿ ਆਖਰ Dr.Gandhi ਨੇ ਕਾਂਗਰਸ ਜੁਆਇਨ ਕਿਉਂ ਕੀਤੀ। ਤਾਂ ਉਹਨਾਂ ਨੇ ਇਸ ਗੱਲ ਦੇ ਉੱਤੇ ਖੁਲਾਸਾ ਕੀਤਾ ਕਿ ਜਿਸ ਤਰ੍ਹਾਂ ਧਰਮ ਦੀ ਰਾਜਨੀਤੀ ਦੇਸ਼ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਸੰਵਿਧਾਨਕ ਫੈਸਲਿਆਂ ਨੂੰ ਪਲਟਿਆ ਜਾ ਰਿਹਾ ਹੈ, ਜਿਸ ਤਰ੍ਹਾਂ ਲੋਕਤੰਤਰ ਨੂੰ ਖਤਰੇ 'ਚ ਪਾਇਆ ਜਾ ਰਿਹਾ ਹੈ, ਤਾਂ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਪਰਨੀਤ ਕੌਰ ਨਾਲ ਉਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ। ਜਿਹੜੀ ਪਾਰਟੀ ਤੋਂ ਪਰਨੀਤ ਕੌਰ ਉਮੀਦਵਾਰ ਬਣ ਕੇ ਸਾਹਮਣੇ ਆਏ ਹੈ ਤਾਂ ਕਿਹਾ ਜਾ ਰਿਹਾ ਕਿ ਇਸ ਕਰਕੇ ਭਾਜਪਾ ਦੀ ਮੁਖਾਲਫਤ ਕਰਨੀ ਬਣਦੀ ਹੈ ਕਿ ਭਾਜਪਾ ਦੇਸ਼ ਵਿੱਚ ਸੰਵਿਧਾਨ ਲਈ ਖਤਰਾ ਬਣ ਚੁੱਕੀ ਹੈ, ਲੋਕਤੰਤਰ ਲਈ ਖਤਰਾ ਬਣ ਚੁੱਕੀ ਹੈ। ਤੇ ਕੁਝ ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਨੇ ਕਿਹਾ ਕਿ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ 2014 ਵਿੱਚ ਉਹ ਮੈਂਬਰ ਪਾਰਲੀਮੈਂਟ ਬਣੇ ਸਨ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਇਸ ਕਰਕੇ ਦੂਰੀ ਬਣਾਈ ਕਿ ਜਿਸ ਤਰ੍ਹਾਂ ਪਾਰਟੀ ਦੀਆਂ ਹਾਈ ਕਮਾਂਡ ਦੇ ਨਾਲ ਹੁੰਦੀਆਂ ਮੀਟਿੰਗਾਂ ਦੇ ਵਿੱਚ ਪ੍ਰਸ਼ਾਂਤ ਭੂਸ਼ਣ ਨੂੰ, ਯੋਗਿੰਦਰ ਯਾਦਵ ਨੂੰ ਜਲੀਲ ਕੀਤਾ ਗਿਆ ਹੈ, ਤਾਂ ਉਹ ਉਹਨਾਂ ਦਾ ਢੰਗ ਤਰੀਕਾ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਅਜਿਹੇ ਹਾਲਾਤਾਂ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਇਨਕਲਾਬ ਦੀ ਗੱਲ ਕਰ ਰਹੀ ਸੀ, ਨਵੀਂ ਰਾਜਨੀਤੀ ਨਾਲ ਦੇਸ਼ ਦਾ ਮਾਹੌਲ ਸਿਰਜਣ ਦੀ ਗੱਲ ਕਰ ਰਹੀ ਸੀ, ਤਾਂ ਉਸ ਤੋਂ ਉਲਟ ਵਿਖਾਈ ਦਿੱਤੀ ਆਮ ਆਦਮੀ ਪਾਰਟੀ। ਇਸੇ ਕਰਕੇ ਉਹਨਾਂ ਨੇ ਬੈਕਫੁੱਟ ਤੇ ਜਾਣਾ ਠੀਕ ਸਮਝਿਆ। ਤਾਂ ਲਗਾਤਾਰ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਤਾਂ ਫਿਰ ਉਹ ਆਪਣੇ ਡਾਕਟਰੀ ਕਿੱਤੇ ਵਿੱਚ ਵਾਪਸ ਪਰਤ ਆਉਂਦੇ ਆ, ਇੱਕ ਹੋਰ ਪਾਰਟੀ ਬਣਾਉਂਦੇ ਆ, ਉਸ ਨੂੰ ਚਲਾਉਣ ਦਾ ਕੰਮ ਸ਼ੁਰੂ ਕਰਦੇ ਆ। ਤਾਂ ਫਿਰ ਕਹਿ ਸਕਦੇ ਹਾਂ ਕਿ ਉਹ ਲਗਾਤਾਰ ਸਿਆਸਤ ਤੋਂ ਦੂਰੀ ਬਣਾ ਕੇ ਚੱਲ ਰਹੇ ਸਨ ਤੇ ਜਦੋਂ ਹੁਣ ਚੋਣਾਂ ਦੇ ਮਾਹੌਲ ਵਿੱਚ ਰਲੇਵੇਂ ਕੀਤੇ ਜਾ ਰਹੇ ਹੈ, ਉਲਟ ਫੇਰ ਕੀਤੇ ਜਾ ਰਹੇ ਹੈ, ਤੇ ਕਾਂਗਰਸ ਵੀ ਕਿੱਥੇ ਪਿੱਛੇ ਰਹਿ ਸਕਦੀ ਹੈ। ਤਾਂ ਜਦੋਂ ਅੱਜ ਡਾਕਟਰ Dharamvira Gandhi ਨੂੰ ਇਹ ਗੱਲ ਪੁੱਛੀ ਗਈ ਕਿ ਤੁਸੀਂ ਟਿਕਟ ਲੈਣ ਲਈ ਕਾਂਗਰਸ ਜੁਆਇਨ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਿਰਫ ਤੇ ਸਿਰਫ ਦੇਸ਼ ਦੀ ਰਾਜਨੀਤੀ ਨੂੰ ਦੇਖ ਕੇ ਕਾਂਗਰਸ ਜੁਆਇਨ ਕੀਤੀ ਹੈ, ਕਿਉਂਕਿ ਵੱਡਾ ਖਤਰਾ ਜਿਹੜੀ ਭਾਜਪਾ ਹੈ ਉਸ ਤੋਂ ਬਣਦਾ ਵਿਖਾਈ ਦੇ ਰਿਹਾ ਹੈ। ਪਰੰਤੂ ਜਿਵੇਂ ਹੀ ਡਾਕਟਰ Dharamvira Gandhi ਦੀ ਕਾਂਗਰਸ ਦੇ ਵਿੱਚ ਐਂਟਰੀ ਹੋਈ ਹੈ ਤਾਂ ਬੇਸ਼ੱਕ ਉਹਨਾਂ ਨੇ ਕਿਹਾ ਕਿ ਉਹ ਟਿਕਟ ਲਈ ਕਾਂਗਰਸ ਦੇ ਵਿੱਚ ਨਹੀਂ ਆਏ, ਪਰੰਤੂ ਅਸਲ ਗੱਲ ਤਾਂ ਇਹੀ ਹੈ ਕਿ ਕਾਂਗਰਸ ਹੀ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਮੀਦਵਾਰ ਬਣਾ ਕੇ ਭੇਜੇਗੀ ਤੇ ਮੁਕਾਬਲਾ ਪਰਨੀਤ ਕੌਰ ਨਾਲ, ਡਾਕਟਰ ਬਲਬੀਰ ਨਾਲ। ਤਾਂ ਕਹਿ ਸਕਦੇ ਹਾਂ ਕਿ ਜਦੋਂ ਅਕਾਲੀ ਦਲ ਦਾ ਉਮੀਦਵਾਰ ਸਾਹਮਣੇ ਆਏਗਾ ਤਾਂ ਇੱਕ ਫਸਵਾਂ ਮੁਕਾਬਲਾ ਪਟਿਆਲਾ ਸੀਟ ਤੋਂ ਹੋਏਗਾ। ਬਹੁਤ ਸਾਰੇ ਅੰਦਾਜ਼ੇ ਇਸ ਗੱਲ ਦੇ ਵੀ ਲਗਾਏ ਗਏ ਕਿ ਜੇ ਡਾਕਟਰ Dharamvira Gandhi ਕਾਂਗਰਸ ਵਾਲੇ ਪੱਖ ਤੋਂ ਚੋਣ ਲੜਦੇ ਆ ਤਾਂ ਪਰਨੀਤ ਕੌਰ ਲਈ ਮੁਸ਼ਕਲਾਂ ਖੜ੍ਹੀਆਂ ਕਰ ਸਕਦੇ ਹੈ, ਡਾਕਟਰ ਬਲਬੀਰ ਲਈ ਹਾਰ ਪੈਦਾ ਕਰ ਸਕਦੇ ਹੈ ਤੇ ਦੂਜੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਲਈ ਵੀ ਮੁਸ਼ਕਲਾਂ ਖੜ੍ਹੀਆਂ ਕਰ ਸਕਦੇ ਹੈ, ਕਿਉਂਕਿ 20,000 ਦੇ ਵੱਡੇ ਫਰਕ ਦੇ ਨਾਲ 2014 ਵਿੱਚ ਪਰਨੀਤ ਕੌਰ ਨੂੰ ਡਾਕਟਰ Dharamvira Gandhi ਨੇ ਹਰਾਇਆ ਸੀ। ਤਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਡਾਕਟਰ Dharamvira Gandhi ਜਿਸ ਤਰ੍ਹਾਂ ਆਪਣੇ ਕਿੱਤੇ ਦੇ ਨਾਲ ਜੁੜਿਆ ਹੈ, ਪਿੰਡਾਂ ਦੇ ਲੋਕਾਂ ਨਾਲ ਜੁੜਿਆ ਤੇ ਉਹਨਾਂ ਦਾ ਇੱਕ ਵੱਡਾ ਆਧਾਰ ਵੀ ਹੈ। ਪਰੰਤੂ ਸਵਾਲ ਇਹ ਖੜ੍ਹੇ ਹੋ ਰਿਹਾ ਕਿ ਜਦੋਂ ਡਾਕਟਰ Dharamvira Gandhi ਨੂੰ ਹੁਣ ਕਾਂਗਰਸ ਜੁਆਇਨ ਕਰਵਾ ਦਿੱਤੀ ਗਈ ਹੈ, ਤਾਂ ਉਸ ਤੋਂ ਬਾਅਦ ਇੱਕ ਟਵੀਟ ਡਾਕਟਰ ਬਲਬੀਰ ਵਾਲੇ ਪੱਖ ਤੋਂ ਵੀ ਦਿਖਾਈ ਦੇ ਰਿਹਾ। ਤਾਂ ਡਾਕਟਰ ਬਲਬੀਰ ਨੇ ਕਿਹਾ ਕਿ ਡਾਕਟਰ Dharamvira Gandhi ਦਾ ਕੋਈ ਸਟੈਂਡ ਨਹੀਂ ਹੈ, ਜਦ ਕਿ ਸਾਈਕਲ ਦਾ ਇੱਕ ਆਪਣਾ ਸਟੈਂਡ ਹੁੰਦਾ ਹੈ ਤੇ ਕਿੱਥੋਂ ਤੱਕ ਪਖੰਡਬਾਜ਼ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਤਾਂ ਬਹੁਤ ਸਾਰੇ ਸਵਾਲ ਉਹਨਾਂ ਨੇ ਖੜ੍ਹੇ ਕੀਤੇ ਹੈ ਕਿ ਇਹ ਉਹੀ ਡਾਕਟਰ Dharamvira Gandhi ਹੈ ਜਿਹੜੇ ਕਿਸੇ ਸਮੇਂ ਕਾਂਗਰਸ ਨੂੰ ਇਹ ਗੱਲ ਆਖਦੇ ਸਨ ਕਿ ਕਾਂਗਰਸ ਨੇ ਹੁਣ ਤੱਕ ਲੁੱਟਿਆ ਹੈ, ਕੁੱਟਿਆ ਹੈ ਤੇ ਚੁੰਡਿਆ ਹੈ। ਤੇ ਇਸੇ ਤਰ੍ਹਾਂ ਹੀ ਪਰਨੀਤ ਕੌਰ ਤੇ ਵੀ ਉਹਨਾਂ ਨੇ ਹਮਲਾ ਕੀਤਾ ਕਿ ਹੁਣ ਪਰਨੀਤ ਕੌਰ ਜਦੋਂ ਭਾਜਪਾ 'ਚ ਆ ਗਏ ਹੈ ਤੇ ਕਿਸੇ ਸਮੇਂ ਕਾਂਗਰਸ 'ਚ ਰਹਿ ਕੇ ਭਾਜਪਾ ਨੂੰ ਭੰਡਣ ਦਾ ਕੰਮ ਵੀ ਕਰਦੇ ਰਹੇ ਹੈ। ਤਾਂ ਜਿਵੇਂ ਹੀ ਡਾਕਟਰ Dharamvira Gandhi ਦੀ ਕਾਂਗਰਸ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ, ਤਾਂ ਸਭ ਤੋਂ ਵੱਡੀ ਚੁੰਡੀ ਡਾਕਟਰ ਬਲਬੀਰ ਨੂੰ ਹੀ ਕਿਉਂ ਵੱਜਦੀ ਹੈ? ਕਿ ਡਾਕਟਰ ਬਲਬੀਰ Dr.Gandhi ਦੀ ਕਾਂਗਰਸ ਵਿੱਚ ਸ਼ਮੂਲੀਅਤ ਨੂੰ ਆਪਣੇ ਲਈ ਖਤਰਾ ਮੰਨਦੇ ਆ? ਤੇ ਬਹੁਤ ਸਾਰੀਆਂ ਖੁੰਡ ਚਰਚਾਵਾਂ ਸ਼ਹਿਰ ਦੇ ਵਿੱਚ, ਪਟਿਆਲੇ ਦੇ ਹਲਕੇ ਦੇ ਵਿੱਚ ਦਿਖਾਈ ਦੇ ਰਹੀਆਂ ਕਿ ਡਾਕਟਰ Dharamvira Gandhi ਕਿਸ ਦੇ ਲਈ ਖਤਰਾ ਹੋ ਸਕਦੇ ਹੈ, ਕਿਸ ਦੇ ਪੱਲੇ ਹਾਰ ਪਾ ਸਕਦੇ ਹੈ ਤੇ ਕਿਸ ਦੇ ਅੱਗੇ ਵੱਡੀਆਂ ਚੁਣੌਤੀਆਂ ਖੜ੍ਹੀਆਂ ਕਰ ਸਕਦੇ ਹੈ। ਤੇ ਇੱਕ ਸਥਿਤੀ ਬਿਲਕੁਲ ਸਪਸ਼ਟ ਦਿਖਾਈ ਦਿੱਤੀ ਹੈ ਕਿ ਜਿੱਥੇ ਸ਼ਹਿਰ ਦੇ ਵਿੱਚ ਭਾਜਪਾ ਦਾ ਵੱਡਾ ਵੋਟ ਬੈਂਕ ਹੈ, ਕਾਂਗਰਸ ਦਾ ਵੱਡਾ ਵੋਟ ਬੈਂਕ ਹੈ, ਤਾਂ ਉੱਥੇ ਆਮ ਆਦਮੀ ਪਾਰਟੀ ਦਾ ਵੀ ਇੱਕ ਅਜਿਹਾ ਵੋਟ ਬੈਂਕ ਹੈ, ਉਹ ਕਿਸ ਤਰਫ ਕਿਹਨੂੰ ਭੁਗਤੇਗਾ। ਤਾਂ ਕੁਝ ਨਾਰਾਜ਼ਗੀਆਂ ਡਾਕਟਰ ਬਲਬੀਰ ਵਾਲੇ ਪੱਖ ਤੋਂ ਵੀ ਦਿਖਾਈ ਦੇ ਰਹੀਆਂ ਕਿ ਡਾਕਟਰ ਬਲਬੀਰ ਨੂੰ ਜਦੋਂ ਟਿਕਟ ਦਿੱਤੀ ਗਈ ਤਾਂ ਕੁਝ ਅਜਿਹੇ ਚਿਹਰੇ ਸਨ ਜਿਹੜੇ ਉਮੀਦਵਾਰ ਬਣਨਾ ਚਾਹੁੰਦੇ ਸਨ, ਉੱਥੇ ਨਾਰਾਜ਼ਗੀਆਂ ਖੜ੍ਹੀਆਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਖੁਦ ਡਾਕਟਰ Dharamvira Gandhi ਆਮ ਆਦਮੀ ਪਾਰਟੀ ਦੇ ਵਿੱਚ ਸਨ ਤਾਂ ਕਿਸ ਤਰ੍ਹਾਂ ਦੇ ਨੇੜਲੇ ਸੰਬੰਧ ਸਨ ਡਾਕਟਰ ਬਲਬੀਰ ਨਾਲ, ਤੇ ਚੰਗੀ ਤਰ੍ਹਾਂ ਜਾਣਦੇ ਆ ਡਾਕਟਰ Dharamvira Gandhi ਕਿ ਡਾਕਟਰ ਬਲਬੀਰ ਕਿਸ ਤਰ੍ਹਾਂ ਦੀ ਸਿਆਸਤ ਕਰਦੇ ਆ ਤੇ ਡਾਕਟਰ ਬਲਬੀਰ ਨੂੰ ਫੇਟ ਕਿੱਥੇ ਮਾਰਨੀ ਹੈ, ਪਰਨੀਤ ਕੌਰ ਨੂੰ ਸੱਟ ਕਿੱਥੇ ਮਾਰਨੀ ਹੈ, ਅਕਾਲੀ ਦਲ ਦੇ ਉਮੀਦਵਾਰ ਨੂੰ ਕਿੱਥੇ ਰੋਕ ਕੇ ਰੱਖਣਾ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਜਿਹੜੀ ਗੱਲ ਡਾਕਟਰ ਬਲਬੀਰ ਨੇ ਆਪਣੇ ਟਵੀਟ ਦੇ ਵਿੱਚ ਇਹ ਗੱਲ ਕਹੀ ਆ ਕਿ ਕਿੱਥੋਂ ਲਿਆਓਗੇ ਉਹ ਕੇਡਰ, ਕਿੱਥੋਂ ਲਿਆਓਗੇ ਉਹ ਆਗੂ ਜਿਨ੍ਹਾਂ ਨੇ 2014 ਦੇ ਵਿੱਚ ਤੁਹਾਨੂੰ ਜਿਤਾਇਆ ਸੀ, ਕਿਉਂਕਿ ਇੱਕ ਵੱਡਾ ਕੇਡਰ ਕਾਂਗਰਸ ਦਾ ਭਾਜਪਾ ਦੇ ਵਿੱਚ ਜਾ ਚੁੱਕਾ ਹੈ ਤੇ ਕਾਂਗਰਸ ਦੇ ਵਿੱਚ ਵੀ ਕੁਝ ਨਾਰਾਜ਼ਗੀਆਂ Dr.Gandhi ਦੇ ਅੱਗੇ ਖੜੀਆਂ ਵਿਖਾਈ ਦੇ ਸਕਦੀਆਂ, ਕਿਉਂਕਿ ਜਿਹੜਾ ਕਾਂਗਰਸੀ ਵਰਕਰ ਖੁਦ ਇਹ ਆਸ ਲਾਈ ਬੈਠਾ ਸੀ ਕਿ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਤਾਂ ਡਾਕਟਰ Dharamvira Gandhi ਦੇ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਕੁਝ ਖਬਰਾਂ ਸੁਰਖੀਆਂ ਬਣੀਆਂ ਕਿ ਵੱਡਾ ਕੰਬੋਜ ਭਾਈਚਾਰਾ ਇਸ ਗੱਲ ਦੀ ਬਗਾਵਤ ਕਰ ਰਿਹਾ ਕਿ ਆਖਰ ਹਰਦਿਆਲ ਕੰਬੋਜ ਨੂੰ ਟਿਕਟ ਕਿਉਂ ਨਹੀਂ, ਮਦਨ ਲਾਲ ਜਲਾਲਪੁਰ ਨੂੰ ਟਿਕਟ ਕਿਉਂ ਨਹੀਂ। ਤਾਂ ਇਸੇ ਤਰ੍ਹਾਂ ਹੀ ਬਹੁਤ ਸਾਰੇ ਅਜਿਹੇ ਚਿਹਰੇ ਵੀ ਸਨ ਜਿਨ੍ਹਾਂ ਦੇ ਉੱਤੇ ਕਾਂਗਰਸ ਨੇ ਦਾਅ ਨਹੀਂ ਖੇਡਿਆ। ਕਾਂਗਰਸ ਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਜਿਹੜੇ ਵਿਅਕਤੀ ਪਾਰਟੀ ਦੇ ਅੰਦਰੋਂ ਦਾਅਵੇਦਾਰੀਆਂ ਕਰ ਰਿਹਾ ਹੈ, ਉਹ ਇਸ ਤਰ੍ਹਾਂ ਮਜ਼ਬੂਤ ਦਾਅਵੇਦਾਰ ਨਹੀਂ ਹੈ, ਤਾਂ ਕਿਤੇ ਨਾ ਕਿਤੇ Dr.Gandhi ਨੂੰ ਲਿਆਉਣਾ ਕਾਂਗਰਸ ਦੀ ਮਜਬੂਰੀ ਬਣੀ ਤੇ ਵੇਖਣਾ ਹੋਏਗਾ ਕਿ ਕਿਸ ਤਰ੍ਹਾਂ ਦੀਆਂ ਨਾਰਾਜ਼ਗੀਆਂ ਦੇ ਚਲਦਿਆਂ Dr.Gandhi ਇਸ ਫਸਵੇਂ ਮੁਕਾਬਲੇ ਦੇ ਵਿੱਚੋਂ ਜਿਹੜੇ ਰਿਜ਼ਲਟ ਦੀ ਆਸ ਕਾਂਗਰਸ ਰੱਖੀ ਬੈਠੀ ਹੈ, ਉਸ ਦੇ ਉੱਤੇ ਕਿੰਨਾ ਕੁ ਖਰੇ ਉਤਰਦੇ ਆ। ਤੇ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਡਾਕਟਰ Dharamvira Gandhi ਦੇ ਆਉਣ ਨਾਲ ਕੁਝ ਪਰਨੀਤ ਕੌਰ ਨੂੰ ਰਾਹਤ ਮਿਲ ਸਕਦੀ ਹੈ ਤੇ ਉੱਥੇ ਹੀ Dr. Balbir ਦੇ ਪੱਲੇ ਹਾਰ ਪੈ ਸਕਦੀ ਹੈ ਤੇ ਦੂਜੇ ਪਾਸੇ ਅਕਾਲੀ ਉਮੀਦਵਾਰ ਲਈ ਵੀ ਅਜਿਹੀਆਂ ਮੁਸ਼ਕਲਾਂ ਖੜੀਆਂ ਹੋ ਸਕਦੀਆਂ। ਤਾਂ ਵੇਖਣਾ ਹੋਏਗਾ ਕਿ ਭਵਿੱਖ ਵਿੱਚ Dr.Gandhi ਕਿਸ ਤਰ੍ਹਾਂ ਦੀ ਸਿਆਸਤ ਕਰਦੇ ਨਜ਼ਰ ਆਉਣਗੇ, ਕਿਸ ਤਰ੍ਹਾਂ ਦੀ ਰਾਜਨੀਤੀ ਪਟਿਆਲਾ ਦੇ ਵਿੱਚ ਗਰਮਾਈ ਵੇਖੀ ਜਾ ਸਕਦੀ ਹੈ ਤੇ ਆਉਣ ਵਾਲੇ ਨਤੀਜਿਆਂ ਵਿੱਚੋਂ ਹੀ ਇਹ ਸਪਸ਼ਟ ਹੋਏਗਾ ਕਿ Dr.Gandhi ਨੇ ਕਿਸ ਦਾ ਕਿੰਨਾ ਨੁਕਸਾਨ ਕੀਤਾ ਹੈ, ਕਿਸ ਦੇ ਪੱਲੇ ਹਾਰ ਪਾਉਣ ਵਿੱਚ ਕਿੰਨਾ ਕੁ ਯੋਗਦਾਨ ਪਾਇਆ ਹੈ। ਜੇ ਉਹਨਾਂ ਦੇ ਖੁਦ ਪੱਲੇ ਜਿੱਤ ਪੈਂਦੀ ਹੈ ਤੇ ਉਹਨਾਂ ਨੇ ਦੂਜਿਆਂ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਦਾ ਕਿੰਨਾ ਕੁ ਵੱਡਾ ਨੁਕਸਾਨ ਕੀਤਾ ਹੈ ਤੇ ਜਿਸ ਦਾ ਅੰਦਾਜ਼ਾ ਕਾਂਗਰਸ ਨੇ ਲਾਇਆ ਸੀ, ਉਸ ਦੇ ਉੱਤੇ Dr.Gandhi ਕਿੰਨਾ ਕੁ ਖਰੇ ਹੋ ਕੇ ਨਿਕਲਦੇ ਵਿਖਾਈ ਦਿੰਦੇ ਆ।